ਆਪਾਂ ਵੀ ਬੈਠੇ ਬੈਠੇ ਬਣ ਗਿਆ ਪ੍ਰੋਗਰਾਮ, ਆਪਾਂ ਵੀ ਪਹਾੜਾਂ ਤੇ ਜਾਈਏ। ਮੈਂ ਕਿਹਾ ਫਿਰ ਉੱਥੋਂ ਹੀ ਤੁਹਾਨੂੰ ਦਿਖਾਉਣੇ ਕੋਈ ਨਾ ਕੋਈ ਲੋਕੇਸ਼ਨ ਪਹਾੜਾਂ ਦੀ। ਜੇਕਰ ਤੁਸੀਂ ਵੀ ਪਹਾੜਾਂ ਤੇ ਜਾਣ ਦਾ, ਛੁੱਟੀਆਂ ਮਨਾਉਣ ਦਾ ਪ੍ਰੋਗਰਾਮ ਬਣਾ ਰਹੇ ਹੋ ਤਾਂ ਇੱਕ ਵਾਰੀ ਆਹ ਲੋਕੇਸ਼ਨ ਜ਼ਰੂਰ ਦੇਖਿਓ। ਬਹੁਤ ਸੋਹਣਾ ਵਿਊ ਆ, ਪਿੰਡਾਂ ਵਾਲਾ ਮਾਹੌਲ ਆ ਅਤੇ ਐਂ ਲੱਗੂ ਜਿਵੇਂ ਆਪਾਂ ਪਹਾੜਾਂ 'ਚ ਹੀ ਆ ਗਏ, ਪਰ ਮੌਸਮ ਨਹੀਂ ਮਿਲਣਾ ਉਹੋ ਜਿਹਾ, ਲੋਕੇਸ਼ਨ ਜ਼ਰੂਰ ਮਿਲ ਜੂ ਤੁਹਾਨੂੰ। ਆਹ ਲੱਗੀਆਂ ਵੀਆਂ ਵਿੱਚ ਹੱਟਾਂ ਵਗੈਰਾ ਬਣਾਈਆਂ ਵੀਆਂ ਪਾਣੀ ਦੇ ਵਿੱਚ। ਆਜੋ ਤੁਹਾਨੂੰ ਦਿਖਾਉਂਦੇ ਆ ਜੀ ਇਹ ਲੋਕੇਸ਼ਨ ਆਪਾਂ, ਇਹ ਤੁਹਾਨੂੰ ਦੱਸਾਂਗੇ ਕਿਹੜਾ ਏਰੀਆ। ਇਹ ਸਰ ਕਿੰਨੀ ਜਗ੍ਹਾ 'ਚ ਬਣਿਆ ਵਾ ਇਹ ਆਪਣਾ ਜਿਹੜਾ ਪ੍ਰੋਜੈਕਟ?
ਇਹ ਸਰ ਕੁਝ ਕਹਿ ਨਹੀਂ ਸਕਦੇ, ਇਹ ਮੋਸਟਲੀ ਸਾਢੇ ਤਿੰਨ, ਚਾਰ, ਪੰਜ, ਛੇ ਤੱਕ ਕਹਿ ਸਕਦੇ ਆਪਾਂ ਵੀ ਛੇ ਕੁ ਕਿੱਲਿਆਂ ਦਾ ਹੈਗਾ।
ਠੀਕ ਆ, ਉਹ ਫਰੰਟ ਤੋਂ ਲੈ ਕੇ ਰੋਡ ਤੋਂ, ਮੇਨ ਰੋਡ ਤੋਂ?
ਹਾਂਜੀ, ਰੋਡ ਰੋਡ ਤੋਂ ਲੈ ਕੇ ਸਰ।
ਠੀਕ ਹੈ, ਓਕੇ,
ਹਾਂਜੀ।
ਇਹ ਕਿੰਨੇ ਟਾਈਮ ਤੋਂ ਚਾਲੂ ਕੀਤਾ ਪ੍ਰੋਜੈਕਟ ਆਪਾਂ ਇਹ?
ਇਹ ਸਰ ਜਿੰਮ ਤਾਂ ਮੋਸਟਲੀ ਹੋ ਗਿਆ ਜੀ, ਜਿੰਮ ਨੂੰ ਤਾਂ ਸਾਲ ਹੋਣ ਵਾਲਾ ਜੀ, ਪਰ ਜਿਹੜਾ ਰੈਸਟੋਰੈਂਟ ਹੈਗਾ ਉਹ ਆਪਾਂ ਸ਼ੁਰੂ ਹੋਏ ਨੂੰ ਸਿਰਫ ਦੋ ਤਿੰਨ ਮਹੀਨੇ ਹੋਇਆ ਜੀ।
ਠੀਕ ਹੈ।
ਕਿਉਂਕਿ ਸਾਡੇ ਸਰ
ਇਹ ਕਿੰਨਾ ਟਾਈਮ ਹੋ ਗਿਆ ਵੀਰੇ ਇਹਨੂੰ ਚਾਲੂ ਕੀਤੇ ਨੂੰ ਆਪਾਂ ਨੂੰ?
ਇਹਨੂੰ ਮੋਸਟਲੀ ਸਰ ਢਾਈ ਤੋਂ ਤਿੰਨ ਮਹੀਨੇ ਹੋਏ ਜੀ।
ਮੂਹਰਲੇ ਪਾਸੇ।
ਅੱਛਾ,
ਹਾਂਜੀ ਹਾਂ, ਢਾਈ ਤੋਂ ਤਿੰਨ ਮਹੀਨੇ।
ਠੀਕ ਹੈ।
ਹਾਂਜੀ।
ਜਿਵੇਂ ਹਜੇ ਇਹਦੀ ਐਡ ਊਡ ਮਿਲਣਾ ਘੱਟ ਹੋਈ ਹੈ ਨਾ, ਜਿਵੇਂ ਪਤਾ ਨਹੀਂ ਆ ਲੋਕਾਂ ਨੂੰ।
ਨਹੀਂ, ਐਕਚੁਅਲੀ ਐਡ ਨਾ ਅਸੀਂ ਰੋਕੀ ਹੋਈ ਆ ਜੀ ਥੋੜ੍ਹੀ ਜਿਹੀ ਨਾ, ਬੈਂਕਟ ਹਾਲ ਜਿਹੜਾ ਆਪਣਾ ਉਹ ਰੈਡੀ ਹੋ ਰਿਹਾ ਹੈਗਾ, ਉਹਦਾ ਕਰਕੇ ਐਡਵਰਟਾਈਜ਼ਮੈਂਟ ਆ ਜਿਹੜੀ ਉਹ ਥੋੜ੍ਹੀ ਜਿਹੀ ਰੋਕ ਰੱਖੀ ਹੈਗੀ, ਕਿਉਂਕਿ ਜਦੋਂ ਆਪਣੇ ਕੋਲੇ ਪ੍ਰੋਪਰ ਪ੍ਰੋਪਰਟੀ ਰੈਡੀ ਹੋ ਗਈ ਤਾਂ ਐਡ ਦਾ ਵੀ ਉਦੋਂ ਹੀ ਆਪਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਪ੍ਰੋਫਿਟ।
ਹਾਂ, ਠੀਕ। ਹੂੰ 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 ਉਹ ਫਿਰ ਕਸਟਮਰ ਨੂੰ ਮੁੜਨਾ ਨਾ ਪਵੇ ਹਨਾ, ਜਿਵੇਂ ਜਿਵੇਂ ਦੀ ਆਪਾਂ ਪਾਉਣੇ ਹੈਗੇ।
ਹਾਂਜੀ ਹਾਂ, ਕਿਉਂਕਿ ਆਪਣੇ ਕੋਲੇ ਲਿਮਟਿਡ ਹੱਟ ਨੇ ਸਰ, ਜਿਨ੍ਹਾਂ ਦੇ ਵਿੱਚ ਲਿਮਟਿਡ ਪਰਸਨ ਬਹਿੰਦੇ ਹੈਗੇ, ਜਿੱਦਾਂ ਇੱਕ ਇੱਕ ਹਟਸ ਦੇ ਵਿੱਚ ਚੌਦਾਂ ਤੋਂ ਪੰਦਰਾਂ ਪਰਸਨ ਆਰਾਮ ਨਾਲ ਆ ਜਾਂਦੇ ਹੈਗੇ।
ਠੀਕ ਹੈ, ਠੀਕ ਹੈ,
ਓਪਨ ਹੱਟ ਹੈਗੀ, ਓਪਨ ਦੇ ਵਿੱਚ ਆਪਣੇ ਕੋਲੇ ਆ ਜਾਂਦੇ ਹੈਗੇ ਬਾਈ ਬੰਦੇ ਸਰ, ਬਾਈ ਪਰਸਨ ਆਰਾਮ ਨਾਲ।
ਠੀਕ ਹੈ। ਇਹ ਓਪਨ ਆ ਗਈ।
ਹਾਂਜੀ, ਇਹਦੇ ਵਿੱਚ ਸਿਟਿੰਗ ਇੱਦਾਂ ਵੀ ਲੱਗ ਸਕਦੀ ਹੈ, ਜਿੱਦਾਂ ਤੁਸੀਂ ਲਗਵਾਉਣੀ ਚਾਹੁੰਦੇ ਹੋ ਉੱਦਾਂ ਸਿਟਿੰਗ ਹੋ ਜਾਊਗੀ ਜਾਂ।
ਹਾਂ, ਇਹਦੇ 'ਚ ਬਾਈ ਜਾਣੇ ਬੈਠ ਸਕਦੇ ਆ।
ਹਾਂਜੀ ਹਾਂ, ਬਰਥਡੇ ਪਾਰਟੀਜ਼ ਵਗੈਰਾ ਕੁਛ ਵੀ ਹੈ ਸਰ ਤੁਸੀਂ ਕਰ।
ਠੀਕ ਹੈ, ਬਹੁਤ ਸੋਹਣੀ ਲੋਕੇਸ਼ਨ ਆ।
ਇਹ ਏਸੀ ਹੈ ਜੀ ਇਹ?
ਇਹ ਸਾਰੀਆਂ ਸਰ ਚਾਰ ਹਟਸ ਨੇ ਜਿਹੜੀਆਂ ਵਿਦ ਏਸੀ ਹੈ।
ਠੀਕ ਹੈ।
ਹਾਂਜੀ, ਦੋ ਚ ਪ੍ਰਾਈਵੇਸੀ, ਜਿੱਦਾਂ ਆਪਣੇ ਕੋਲੇ ਟਫਨ ਥੋੜ੍ਹੇ ਜਿਹਾ ਆਪਾਂ ਉਹ ਕੀਤੇ ਹੋਏ ਹੈਗੇ ਵੀ ਕਈ ਵਾਰ ਕੋਈ ਫੈਮਿਲੀ ਦੀ ਪ੍ਰਾਈਵੇਸੀ ਹੁੰਦੀ ਹੈ ਵੀ ਸਰ ਸਾਨੂੰ ਕੋਈ ਡਿਸਟਰਬ ਨਾ ਕਰੇ, ਠੀਕ ਹੈ ਨਾ।
ਹਾਂਜੀ ਹਾਂਜੀ। ਹੂੰ
ਇਹ ਮੋਸਟਲੀ ਇਹ ਆ ਵੀ ਇੱਥੇ ਸਕੂਨ ਪਹਿਲੀ ਗੱਲ ਆ ਸਰ, ਦੂਜੀ ਗੱਲ ਇਹ ਹੈਗਾ ਵੀ ਇੱਥੋਂ ਖੇਤਾਂ ਦਾ ਜਿਹੜਾ ਵਿਊ ਹੈਗਾ।
ਹੂੰ।
ਬਾਕੀ ਮਾਹੌਲ ਖੇਤਾਂ ਵਾਲਾ ਵਧੀਆ।
ਹਾਂਜੀ ਹਾਂ, ਖੇਤਾਂ ਦਾ ਮਾਹੌਲ ਜੀ ਬਸ ਮੇਨ ਚੱਕਰ ਇਹ ਹੈਗਾ ਵੀ ਖੇਤਾਂ ਦਾ ਸਾਰਾ ਮਾਹੌਲ ਵਗੈਰਾ ਉਹ ਚੀਜ਼ ਹੈਗੀ, ਪੱਟਿੰਗ ਵਗੈਰਾ ਹੋਣੀ ਆ ਉਹਦੇ ਵਿੱਚ ਸਾਰਾ ਕੁਛ।
ਹਾਂ ਹੂੰ ਠੀਕ ਹੈ।
ਹਾਂਜੀ ਹਾਂ, ਕਨਸੈਪਟ ਹੈਗਾ ਵੀ।
ਜਿਵੇਂ ਆ ਆ ਵੀ ਜਿਵੇਂ ਇੱਥੇ ਵੀ ਪੂਲ ਬਣੂਗਾ ਨਾ?
ਨਹੀਂ ਸਰ, ਇਹਦੇ ਵਿੱਚ ਹੋ ਸਕਦਾ ਅਸੀਂ ਫਾਰਮਿੰਗ ਦਾ ਵੀ ਸੋਚਿਆ ਹੋਇਆ, ਫਿਸ਼ ਫਾਰਮਿੰਗ, ਜਾਂ ਇਹਦੇ ਵਿੱਚ ਕੁਝ ਰੈਸਟੋਰੈਂਟ ਹੀ ਸੋਚਾਂਗੇ ਸਰ, ਵੀ ਰੈਸਟੋਰੈਂਟ ਇੱਕ ਬੈਸਟ ਰੈਸਟੋਰੈਂਟ ਬਈ ਉੱਪਰ ਉਹਨੂੰ ਤੀਹ ਤੋਂ ਪੱਚੀ ਫੁੱਟ ਉੱਪਰ ਬਣਾਈਏ ਵੀ ਉੱਪਰ ਦਾ ਵਿਊ ਵੀ ਥੋੜ੍ਹਾ ਜਿਹਾ ਬੈਸਟ ਲੱਗੇ ਸਾਨੂੰ।
ਠੀਕ ਹੈ, ਠੀਕ ਹੈ, ਓਕੇ।
ਤੇ ਇਹਨਾਂ ਦਾ ਮਾਲਕ ਇੱਥੋਂ ਹੀ ਹੈ ਜੀ?
ਨਹੀਂ ਸਰ, ਲੁਧਿਆਣੇ ਤੋਂ ਸੀ, ਓਨਰ ਲੁਧਿਆਣੇ ਦੇ।
ਲੁਧਿਆਣਾ।
ਹਾਂਜੀ।
ਠੀਕ
ਤੇ ਫਿਰ ਵੈਜ ਵੈਜ ਹੈ ਕਿ ਨੋਨ ਵੈਜ ਜੀ?
ਇਹ ਸਰ ਆਪਣੇ ਕੋਲੇ ਪਲੈਟਰ ਦੋਨੋਂ ਹੀ ਮਿਲ ਜਾਂਦੇ ਆ ਜੀ, veg, non veg, Indian, Chinese, main course, ਸਭ ਕੁਛ।
ਠੀਕ ਹੈ। ਤੇ ਵੈਸੇ ਇਹਦੀ ਕੋਈ ਟਿਕਟ ਵਗੈਰਾ ਤਾਂ ਨਹੀਂ ਰੱਖੀ ਜੀ?
ਨਹੀਂ ਸਰ, ਟਿਕਟ ਕੋਈ ਨਹੀਂ ਗੀ, ਇਹ ਸਿਰਫ ਜਿਹੜਾ ਪੂਲ ਬਣਿਆ ਹੋਇਆ ਜੀ ਆਪਣਾ, ਪੂਲ ਹੋ ਗਿਆ, ਜਿੰਮ ਹੋ ਗਿਆ।
ਹਾਂਜੀ ਹਾਂ ਹਾਂਜੀ।
ਜਿੰਮ ਵੀ ਹੈਗੀ ਆ ਸਰ।
ਠੀਕ ਹੈ।
ਜਿੰਮ ਦਾ ਪਰ ਆਪਣਾ ਪਰ ਮੰਥ ਦਾ ਹੈਗਾ ਜੀ ਪੰਦਰਾਂ ਸੌ ਰੁਪਈਆ।
ਠੀਕ ਹੈ।
ਅਤੇ ਜੇ ਆਪਾਂ ਮੈਂਬਰਸ਼ਿਪ ਲੈਣੀ ਆ ਤਾਂ ਮੈਂਬਰਸ਼ਿਪ ਦੇ ਵਿੱਚ ਤੁਹਾਨੂੰ ਐਕਸ ਥੋੜ੍ਹਾ ਬਹੁਤਾ ਡਿਸਕਾਊਂਟ ਮਿਲ ਜਾਂਦਾ ਹੁੰਦਾ, ਜਿੱਦਾਂ ਛੇ ਮਹੀਨਿਆਂ ਦੀ ਮੈਂਬਰਸ਼ਿਪ ਹੋ ਗਈ ਜਾਂ ਸਾਲ ਦੀ ਮੈਂਬਰਸ਼ਿਪ ਹੋ ਗਈ।
ਠੀਕ ਠੀਕ ਹੈ, ਠੀਕ ਹੈ।
ਬਾਕੀ ਜਿਹੜਾ ਪੂਲ ਹੈਗਾ ਸਰ, ਪੂਲ ਦੇ ਵਿੱਚ ਆਪਣੇ ਕੋਲ ਹੈਗੀ ਹੈ ਜੀ entry per person two hundred rupees.
ਓਕੇ। ਠੀਕ ਹੈ।
ਹਾਂਜੀ, ਉਹ ਡੇਢ ਘੰਟਾ ਇੰਜੋਏ ਕਰ ਸਕਦੇ ਆਪਣਾ ਪੂਲ ਦੇ ਵਿੱਚ। ਸੈਪਰੇਟ ਪ੍ਰਾਈਵੇਟ ਪੂਲ ਫੈਮਿਲੀ ਕੋਈ ਵੀ ਬੁੱਕ ਕਰ ਸਕਦੀ ਹੈ, ਉਹਦੇ ਵਿੱਚ ਅਦਰ ਪਰਸਨ ਕੋਈ ਨਹੀਂ ਆਊਗਾ, ਸਿਰਫ ਫੈਮਿਲੀ।
ਠੀਕ ਹੈ। ਪੂਲ ਹਜੇ ਇੱਕ ਹੀ ਚਾਲੂ ਆਪਣੇ?
ਹਾਂਜੀ, ਇੱਕੋ ਸਰ, ਉਹ ਕਿਡਸ ਵਾਲਾ ਆਪਣੇ ਕੋਲੇ ਥੋੜ੍ਹਾ ਜਿਹਾ ਹਾਲੇ ਵਰਕਿੰਗ 'ਚ ਹੈ ਜੀ।
ਠੀਕ। ਹਾਂ, ਜਿਵੇਂ ਫੈਮਿਲੀ ਪੂਲ ਵੀ ਅਲੱਗ ਬਣਾਓਗੇ ਕਿ ਨਹੀਂ?
ਹਾਂਜੀ ਹਾਂ, ਪ੍ਰਾਈਵੇਟ ਬਣਨਾ ਚਾਹੀਦਾ, ਬਣੂਗਾ ਵੀ, ਕਿਉਂਕਿ ਇੱਕ ਪ੍ਰਾਈਵੇਸੀ ਚਾਹੀਦੀ ਵੀ ਹੈ ਸਰ ਫੈਮਿਲੀ ਨੂੰ।
ਹਾਂਜੀ। ਜਿਵੇਂ ਹਾਂਜੀ, ਹਾਂ ਹਾਂ ਬਿਲਕੁਲ।
ਹਾਂਜੀ।
ਜਿਵੇਂ ਨਵੀਂ ਜਨਰੇਸ਼ਨ ਮੁੰਡੇ ਮਾਡੇ ਆ ਜਾਂਦੇ, ਉਹਨਾਂ ਵਾਸਤੇ ਅਲੱਗ ਚਾਹੀਦਾ ਨਾ।
ਹਾਂਜੀ ਹਾਂ, ਮੋਸਟਲੀ ਸਰ ਜਿੱਦਾਂ ਨਵੀਂ ਜਨਰੇਸ਼ਨ ਆ ਗਈ ਸਰ, ਮੁੰਡਾ ਕੋਈ ਆਉਂਦਾ ਗਾ, ਉਹਦੇ ਲਈ ਤਾਂ ਆਪਣੇ ਕੋਲ ਹੈ ਪੂਲ, ਪਰ ਇੱਕ ਫੈਮਿਲੀ ਆਉਂਦੀ ਹੈ ਨਾ ਜਦੋਂ ਪ੍ਰੋਪਰ, ਹਾਂ, ਫੈਮਿਲੀ ਲਈ ਇੱਕ ਅਲੱਗ ਸੈਪਰੇਟ ਚਾਹੀਦਾ ਹੀ ਚਾਹੀਦਾ ਸਰ।
ਹੂੰ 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 ਫੈਮਿਲੀ ਵਾਸਤੇ ਅਲੱਗ ਵੀ ਚਾਹੀਦਾ, ਹਾਂ। ਸੈਪਰੇਟ ਜ਼ਰੂਰ ਚਾਹੀਦਾ, ਹਾਂ।
ਹਾਂਜੀ ਹਾਂਜੀ। ਬਾਕੀ ਜਿੰਮ ਵਗੈਰਾ ਹੈਗੀ ਸਾਡੇ ਕੋਲ, ਗਜ਼ੀਬੋ ਲੱਗਾ ਹੋਇਆ, ਜਿੱਦਾਂ ਪਾਰਟੀ ਕਰਨੀ ਹੈ ਚਾਲੀ ਤੋਂ ਸੱਤਰ ਬੰਦਿਆਂ ਦੀ party, night party, day party, ਤਾਂ ਅਸੀਂ ਉੱਧਰ ਸ਼ਿਫਟ ਕਰ ਦਿੰਦੇ ਹਾਂ ਜਦ ਤੱਕ ਸਾਡਾ ਹਾਲ ਰੈਡੀ ਹੋ ਰਿਹਾ।
ਠੀਕ। ਹੂੰ ਠੀਕ ਹੈ। ਠੀਕ ਹੈ। ਓਕੇ ਵੀਰੇ, ਠੀਕ ਹੈ ਜੀ। ਚਲੋ ਲਓ ਜੀ, ਆਪਾਂ ਚੱਲੇ ਹਾਂ ਹੱਟ 'ਚ। ਹੁਣ ਇੱਥੇ ਬਹਿ ਕੇ ਕੁਛ ਖਾਣਾ ਪੀਵਾਂਗੇ। ਅੰਦਰਲੀ ਲੋਕੇਸ਼ਨ ਦੇਖ ਲਓ ਤੁਸੀਂ। ਏਸੀ ਵਾਲੀ ਝੱਟ ਇਹ ਇਹ ਹੈਗੀ ਹੱਟ ਆ, ਏਸੀ ਵਾਲੀ ਆ। ਤੇ ਇੱਧਰ ਸੋਫੇ ਵਗੈਰਾ ਲੱਗੇ ਹੋਏ ਆ। ਆਹ ਵੇਖੋ ਜੀ, ਇੱਧਰ ਚੇਅਰਾਂ ਵਗੈਰਾ ਲੱਗੀਆਂ ਹੋਈਆਂ, ਜਿਵੇਂ ਇਹ ਸਰਦੀਆਂ 'ਚ ਆਪਾਂ ਧੁੱਪ ਇਸ਼ਨਾਨ ਕਰਦੇ ਹੁੰਦੇ ਆ ਸਮੁੰਦਰ ਦੇ ਕਿਨਾਰੇ, ਉਹ ਬਿਲਕੁਲ ਉਹੀ ਲੋਕੇਸ਼ਨ ਮਿਲਦੀ ਹੈ ਤੁਹਾਨੂੰ, ਉਹੀ ਵਿਊ ਹੈ ਇੱਥੇ। ਇੱਧਰ ਵੀ ਸਾਹਮਣੇ ਵੀ ਲੱਗੀਆਂ ਹੋਈਆਂ ਚੇਅਰਾਂ। ਇੱਥੇ ਨਹਾ ਕੇ ਤੁਸੀਂ ਆਪਦਾ ਧੁੱਪ ਵਗੈਰਾ ਸੇਕ ਸਕਦੇ ਹੋ। ਨਾਲ ਹੀ ਇੱਧਰ ਆ ਗਈ ਜਿਮ, ਆਇਰਨ ਫਿਟਨੈਸ ਕਲੱਬ। ਜਿਨ੍ਹਾਂ ਨੇ ਜਿਮ ਵਗੈਰਾ ਜੁਆਇਨ ਕਰਨਾ ਉਹ ਵੀ ਕਰ ਸਕਦੇ ਹੋ ਤੇ ਮੈਂਬਰਸ਼ਿਪ ਵੀ ਤੁਸੀਂ ਕਰਾ ਸਕਦੇ ਹੋ। ਇਕੱਠੀ ਲੈਣੀ ਹੈ ਛੇ ਮਹੀਨੇ ਦੀ ਜਾਂ ਸਾਲ ਦੀ, ਮੰਥਲੀ ਕਰਨਾ ਮੰਥਲੀ ਵੀ ਕਹਿੰਦੇ ਕਰ ਲੈਂਦੇ ਆ। ਇਹ ਇੱਧਰ ਜਿਮ ਆ ਗਈ। ਇੱਧਰ ਆ ਗਿਆ ਜਿਮ ਦਾ ਅੰਦਰਲਾ ਦ੍ਰਿਸ਼ ਜੀ। ਇੱਥੇ ਤੁਸੀਂ ਆਪਦੀ ਫਿਟਨੈਸ ਵਾਸਤੇ ਜਿਮ ਵਗੈਰਾ ਵੀ ਲਾ ਸਕਦੇ ਹੋ। ਬਹੁਤ ਸੋਹਣਾ ਬਣਿਆ ਵਾ ਜਿਮ, ਕਾਫੀ ਤਰ੍ਹਾਂ ਦੀਆਂ ਮਸ਼ੀਨਾਂ ਵਗੈਰਾ ਹੈਗੀਆਂ ਇੱਥੇ।
ਬਹੁਤ ਵਧੀਆ ਬਣਾਇਆ।
ਹੂੰ।